ਬਿਖੀਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਸਤਿਗੁਰੂ ਜੀ ਦੂਸਰੇ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਨੇ ਕਿ ਐ ਜੀਵ, ਤੂੰ ਸ਼ਬਦ ਸਪਰਸ਼ ਰੂਪ ਰਸ ਗੰਧ ਇਹਨਾਂ ਵਿਸ਼ਿਆਂ ਦੇ ਵਿੱਚ ਕਿਉਂ ਇੰਨਾ ਰਚਿਓ ਰਚ ਰਿਹਾ ਹੈ, ਕਿਉਂ ਇੰਨਾ ਫਸ ਰਿਹਾ ਹੈ? ਨਿਮਖ ਨਾ ਹੋਏ ਉਦਾਸ, ਅੱਖ ਝਮਕਣ ਜਿੰਨਾ ਸਮਾਂ ਵੀ ਤੂੰ ਉਦਾਸ ਨਹੀਂ ਹੋ ਰਿਹਾ, ਭਾਵ ਇਹਨਾਂ ਵਿਸ਼ਿਆਂ ਤੋਂ ਉਪਰਾਮ ਨਹੀਂ ਹੋ ਰਿਹਾ, ਵੱਖ ਨਹੀਂ ਹੋ ਰਿਹਾ। ਕਹੋ ਨਾਨਕ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ, ਭਜ ਹਰ ਮਨਾ, ਮੇਰਿਆ ਮਨਾ ਹਰੀ ਦਾ ਭਜਨ ਕਰ, ਅਥਵਾ ਹੇ ਪਿਆਰੇ ਮਨ ਕਰਕੇ ਤੂੰ ਪਰਮਾਤਮਾ ਦਾ ਭਜਨ ਕਰ, ਪਰੈ ਨਾ ਜਮ ਕੀ ਫਾਸ, ਫਿਰ ਜਮਾਂ ਦੀ ਫਾਹੀ ਤੇਰੇ ਗਲ ਨਹੀਂ ਪਵੇਗੀ, ਭਾਵ ਤੂੰ ਮੁਕਤ ਹੋ ਜਾਵੇਂਗਾ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਬੇਨਤੀ ਹੋਈ ਕਰ ਸਕਦੇ ਹਾਂ ਸਤਿਗੁਰ ਜੀ, ਇਹਨਾਂ ਵਿਸ਼ਿਆਂ ਦੇ ਕੋਲੋਂ ਸਾਨੂੰ ਆਪ ਹੀ ਹੱਥ ਦੇ ਕੇ ਬਚਾਉਣਾ ਕਰੋ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰਨਾ ਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਸਤਿਗੁਰ ਜੀ ਆਪਣੇ ਤੀਸਰੇ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਪਏ ਨੇ, ਤਰਨਾ ਪੋ ਇਉ ਹੀ ਗਇਓ। ਤਰਨਾ ਪੋ ਨਾਮ ਹੈ ਜਵਾਨੀ ਪੁਣੇ ਦਾ, ਜਵਾਨੀ ਦੀ ਅਵਸਥਾ ਦਾ। ਸਤਿਗੁਰ ਜੀ ਕਹਿ ਰਹੇ ਆ, ਭਾਈ ਜੋ ਤੇਰੀ ਜਵਾਨੀ ਦੀ ਉਮਰ ਸੀ ਉਹ ਇਸ ਤਰ੍ਹਾਂ ਹੀ ਵਿਸ਼ਿਆਂ ਦੇ ਵਿੱਚ ਹੀ ਲੰਘ ਗਈ। ਲਿਓ ਜਰਾ ਤਨ ਜੀਤ, ਜਰਾ ਨਾਮ ਬੁਢਾਪੇ ਦਾ। ਹੁਣ ਬੁਢਾਪੇ ਨੇ ਤੇਰੇ ਤਨ ਨੂੰ, ਤੇਰੀ ਕਾਇਆ, ਤੇਰੇ ਸਰੀਰ ਨੂੰ ਜਿੱਤ ਲਿਆ ਹੈ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਯਾਦ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਮਨ ਨੂੰ ਕਹਿ ਰਹੇ ਆ, ਭਜ ਹਰ ਮਨਾ, ਮੇਰਿਆ ਮਨਾ ਹਰੀ ਦਾ ਭਜਨ ਕਰ, ਅਥਵਾ ਐ ਪਿਆਰੇ ਮਨ ਕਰਕੇ ਵਾਹਿਗੁਰੂ ਜੀ ਦਾ ਭਜਨ ਸਿਮਰਨ ਕਰ। ਕਿਉਂ? ਔਧ ਜਾਤ ਹੈ ਬੀਤ, ਔਧ ਨਾਮ ਹੈ ਉਮਰ ਦਾ, ਕਿਉਂਕਿ ਤੇਰੀ ਉਮਰ ਬੀਤਦੀ ਜਾ ਰਹੀ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਔਧ ਘਟੈ ਦਿਨਸ ਰੈਣਾਰੇ। ਹਰ ਦਿਨ, ਹਰ ਰਾਤ, ਹਰ ਘੜੀ, ਹਰ ਪਲ ਦੇ ਨਾਲ ਉਮਰ ਬੀਤਦੀ ਜਾ ਰਹੀ ਹੈ। ਔਰ ਮਹਾਰਾਜ ਕਹਿ ਰਹੇ ਆ, ਮੇਰੇ ਮਨਾ ਹਰੀ ਦਾ, ਪਰਮਾਤਮਾ ਦਾ ਭਜਨ ਕਰ। ਤਰਨ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਸਤਿਗੁਰ ਜੀ ਆਪਣੇ ਚੌਥੇ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਪਏ ਨੇ ਕਿ ਐ ਜੀਵ ਵੇਖ, ਜਵਾਨੀ ਵਾਲਾ ਸਮਾਂ ਵਿਸ਼ਿਆਂ 'ਚ ਲੰਘ ਗਿਆ, ਬਿਰਧ ਭਇਓ, ਹੁਣ ਤੂੰ ਬਜ਼ੁਰਗ ਹੋ ਗਿਆ ਹੈ, ਬੁੱਢਾ ਹੋ ਗਿਆ ਹੈ, ਸੂਝੈ ਨਹੀਂ, ਅਜੇ ਵੀ ਤੈਨੂੰ ਕੁਝ ਸੁੱਝਦਾ ਹੀ ਨਹੀਂ, ਅਜੇ ਵੀ ਤੈਨੂੰ ਕੁਝ ਸਮਝ ਨਹੀਂ ਪੈ ਰਹੀ। ਕਾਲ ਪਹੁੰਚਿਓ ਆਨ, ਕਾਲ ਤੇਰੇ ਨੇੜੇ ਆਣ ਪਹੁੰਚਿਆ। ਕਾਲ ਨਾਮ ਸਮੇਂ ਦਾ ਵੀ ਹੈ, ਮਰਨ ਵਾਲਾ ਸਮਾਂ, ਸੰਸਾਰ ਨੂੰ ਛੱਡਣ ਵਾਲਾ ਸਮਾਂ ਤੇਰੇ ਬਿਲਕੁਲ ਨੇੜੇ ਆਣ ਪਹੁੰਚਿਆ ਹੈ। ਕਹੋ ਨਾਨਕ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਯਾਦ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ, ਨਰ ਬਾਵਰੇ, ਝੱਲੇ ਮਨੁੱਖ, ਬੇਸਮਝ ਮਨੁੱਖ, ਕਿਉ ਨਾ ਭਜੈ ਭਗਵਾਨ। ਬੁੱਢਾ ਹੋ ਗਿਆ ਹੈ, ਅਜੇ ਵੀ ਤੂੰ ਵਾਹਿਗੁਰੂ ਪਰਮਾਤਮਾ ਭਗਵਾਨ ਦਾ ਭਜਨ ਸਿਮਰਨ ਕਿਉਂ ਨਹੀਂ ਕਰਦਾ? ਜਰ ਆਈ ਜੋਬਨ ਹਾਰਿਆ, ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਸੋ ਮਹਾਰਾਜ ਬਜ਼ੁਰਗੀ ਦੀ ਅਵਸਥਾ ਵਿੱਚ ਵੀ ਭਜਨ ਸਿਮਰਨ ਦਾ ਉਪਦੇਸ਼ ਹੀ ਦੇ ਰਹੇ ਹਨ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਮੇਰੇ ਸਤਿਗੁਰ ਜੀ ਪੰਜਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਹਨ, ਧਨ ਦੌਲਤ ਦਾਰਾ ਇਸਤਰੀ ਸੰਪਤ ਸਗਲ, ਸਾਰੀ ਜੋ ਸੰਪਤੀ ਹੈ, ਘੋੜੇ ਹਾਥੀ ਆਦਿਕ ਜਿਤਨੀ ਵੀ ਸੰਪਤੀ ਵਿਭੂਤੀ ਤੇਰੇ ਪਾਸ ਹੈ, ਜਿਨ ਆਪਣੀ ਕਰ ਮਾਨ, ਜਿਸ ਨੂੰ ਤੂੰ ਆਪਣੀ ਮੰਨੀ ਬੈਠਾ ਹੈ, ਮਤਾ ਜਾਣ ਪੀਏ ਤੇਰੀ ਹੈ। ਕਿਉਂ? ਕਿਉਂਕਿ ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਯਾਦ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਥਨ ਕਰਦੇ ਆ, ਕਹਿ ਰਹੇ ਆ, ਸਾਚੀ ਜਾਨ, ਸਾਡੀ ਇਸ ਗੱਲ ਨੂੰ ਸੱਚ ਜਾਣ, ਸਾਡੀ ਇਹ ਸੱਚੀ ਸਿੱਖਿਆ ਨੂੰ ਹਿਰਦੇ ਵਿੱਚ ਸੱਚ ਕਰਕੇ ਭਾਈ ਜਾਣਨਾ ਕਰ ਕਿ ਇਹਨਾਂ ਵਿੱਚੋਂ ਕੋਈ ਵੀ ਤੇਰਾ ਸੰਗੀ ਨਹੀਂ। ਭਾਵ ਜਦੋਂ ਤੂੰ ਸੰਸਾਰ ਛੱਡ ਕੇ ਪਰਲੋਕ ਜਾਵੇਂਗਾ, ਨਾ ਧਨ ਤੇਰੇ ਨਾਲ ਜਾਵੇਗਾ, ਨਾ ਇਸਤਰੀ ਨਾਲ ਜਾਵੇਗੀ, ਨਾ ਕੋਈ ਹੋਰ ਸੰਪਤੀ ਹੀ ਤੂੰ ਉੱਥੇ ਨਾਲ ਲੈ ਕੇ ਜਾ ਸਕਦਾ ਹੈ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਿਤਾ ਹਿਤ ਲਾਗੋ ਸਭ ਫਨ ਕਾ। ਆਗੇ ਕਉ ਕਿਛ ਤੁਲਹਾ ਬੰਦ ਹੋ, ਕਿਆ ਭਰਵਾਸਾ ਧਨ ਕਾ। ਕਹਾਂ ਬਿਸਾਸਾ ਇਸ ਭਾਂਡੇ ਕਾ, ਇਤਨਾ ਕੋ ਲਾਗੈ ਠਨਕਾ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ।